ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਦੋ ਜਰਸੀ ਵਹਿੜਾਂ ਤੇ ਤਿੰਨ ਦਿਖਾਵਾਂਗੇ ਐਚਐਫ ਦੇ ਵਹਿੜਾਂ, ਪੰਜ ਵਹਿੜਾਂ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆਓ, ਅੱਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਬਾਈ ਭਾਨੂਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਜੀ ਆਪਣਾ।
ਕੰਟੈਕਟ ਨੰਬਰ ਹੈਗਾ 9877868299। ਦੂਜਾ ਨੰਬਰ ਹੈਗਾ 79735 50846, ਵੱਡੇ ਭਰਾ ਨੰਬਰ ਹੈ ਜੀ।
ਠੀਕ ਹੈ, ਆਪਣਾ ਵਪਾਰ ਦਾ ਕੰਮ ਹੈ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਆ।
ਰੂਟੀਨ ਦੇ ਵਿੱਚ ਆਉਂਦੀ ਰਹਿੰਦੇ ਨੇ ਬਾਈ ਆਪਣੇ ਕੋਲ ਜਾਨਵਰ।
ਪਹਿਲੇ ਨੰਬਰ ਤੇ ਆਪਾਂ ਜਰਸੀ ਵਹਿੜ ਦੇਖ ਰਹੇ ਹਾਂ, ਕਿਹੜਾ ਸੂਆ ਸੂਰੀ ਹੈ ਜੀ?
ਇਹ ਵੀਰੇ ਦੂਜਾ ਸੂਆ ਸੂੰਦੀ ਹੈਗੀ। ਪਲੂਨ ਇਹਨੇ ਮੰਨ ਕੇ ਚੱਲ ਵੀ 18 ਤੋਂ 19 ਕਿਲੋ ਦੁੱਧ ਦਿੱਤਾ ਹੈਗਾ।
ਠੀਕ ਹੈ, ਪਲੂਣ।
ਬੰਨ ਕੇ ਦੁੱਧ ਦਿੱਤਾ ਹੋਇਆ, ਕੋਈ ਖੁੱਲਾ ਛੱਡ ਕੇ ਨਹੀਂ, ਠੀਕ ਹੈ ਨਾ ਗੱਲ, ਆਮ ਘਰੋਂ ਲਈ ਆਪਾਂ ਨੇ ਤੇ ਐਕਟੇ ਜਰਸੀ ਸੀਮਨ ਲੱਗਿਆ ਹੋਇਆ ਹੈਗਾ।
ਜੀ।
ਹਾਂ।
ਅੱਜ ਦਿਨ ਕਿੰਨੇ ਕੁ ਲੈ ਜਾਊਗੀ?
ਦਿਨ ਵੀਰੇ 10 ਦਿਨ ਪੈਂਡਿੰਗ ਨੇ ਇਹਦੇ ਬੈਠ ਦੇ।
ਜੀ।
ਤੇ ਮੂੰਹ ਚੈੱਕ ਕਰਾ ਦੇ, ਚਾਰ ਚਾਰ ਦੰਦ ਆ ਬਈ ਕੰਨੀ।
ਠੀਕ ਹੈ, ਚਾਰ ਦੰਦ ਆ।
ਵੀ ਮੂੰਹ ਜਦੋਂ ਸੂਈ ਸੀ ਖੀਰੀ ਵੱਛੀ ਸੂਈ ਸੀਗੀ।
ਠੀਕ ਹੈ, ਚਾਰ ਦੰਦ, ਜਵਾਨੀ ਦੇ ਵਿੱਚ ਹੀ ਆ ਦੂਜਾ।
ਜਵਾਨੀ ਦੇ ਵਿੱਚ ਚਾਹੇ ਇਹਨੂੰ ਬਈ ਆਲਾ ਜਾਂ ਹੁਣ ਤਾਂ ਜੇ ਆਪਾਂ ਪਹਿਲਣ ਕਹਿ ਕੇ ਵੇਚਦੀ ਤਾਂ ਵੀ ਵੇਚਦੀ, ਪਰ ਇਹ ਸੂਆ ਜਿਹਾ ਦੂਜਾ ਗਾ। ਪਹਿਲਣ ਇਹ ਖੀਰੀ ਸੂਈ, ਖੀਰੀ ਨੇ 19 ਕਿਲੋ ਦੁੱਧ ਦਿੱਤਾ ਗਾ।
ਠੀਕ ਹੈ, ਪਲੂਣ ਖੀਰੀ ਸੂ ਕੇ 19 ਕਿਲੋ ਦੁੱਧ ਚੱਲੀ ਆ।
ਹਾਂ, ਇਹਦੀ ਫੈਟ ਵੀ ਐ ਮੰਨ ਕੇ ਚੱਲ ਬਾਈ ਜਿਹਨਾਂ ਲਈ ਆਪਾਂ ਕਹਿੰਦੇ ਵੀ 6 2 6 0 ਤੋਂ ਉੱਤੇ ਹੀ ਆਉਂਦੀ ਰਹੀ ਹੈ ਸਵੇਰ ਦੀ।
ਅੱਛਾ, ਮੱਝਾਂ ਨਾਲ ਕੰਪੇਅਰ ਹੁੰਦਾ ਜੀ ਜਮਾ।
ਮੱਝਾਂ ਨਾਲ ਕੰਪੇਅਰ ਹੋਵੇ, ਠੰਡੀ ਠੁੱਡੀ ਐ ਨਹੀਂ ਗਾ ਬਾਈ, ਜਿੰਨੀ ਕਿ ਮਰਜ਼ੀ ਕਹਦੇ ਲੈ, ਜਿਵੇਂ ਮਰਜ਼ੀ ਬੈਠੀ ਚੱਲ ਲੈ, ਕੋਈ ਦਿੱਕਤ ਨਹੀਂ।
ਤੇ ਰੇਟ?
ਮੁੱਠੀ ਵਾਲਾ, ਹਾਂ, ਮੁੱਠੀ ਵਾਲਾ ਥਣਾਂ, ਕੋਈ ਐ ਨਹੀਂ ਹੈਗਾ, ਜਿਵੇਂ ਮਰਜ਼ੀ ਕੋਈ ਚੋਈ ਜਾਵੇ ਲੈ।
ਸੋ ਸੋਹਣਾ ਸਾਫ ਸੁਥਰਾ ਥਾਣਾ ਹਨਾ।
ਵਧੀਆ ਮੁੱਠੀ ਥਾਣ ਆਉਂਦਾ ਬਾਈ। ਹਾਂ।
ਤੇ ਰੇਂਜ ਕਿੰਨੀ ਕੁ ਹੋਈ ਜੀ?
ਰੇਂਜ ਬਾਈ ਐ ਮੰਨ ਕੇ ਚੱਲ ਵੀ ਲੈਣ ਦੇਣੀ ਆ ਮੁੱਲ ਚਾਹੇ ਵਾਲਾ ਕੋਈ 95 ਕਰਾ ਲੇ, ਠੀਕ ਹੈ ਨਾ ਗੱਲ, ਦੋ ਘੱਟ 90,000 ਦੀ ਵੈਟ ਦੇ ਦਾਂਗੇ ਆਪਾਂ।
88,000 ਦੀ ਵੈੜ ਆਪਾਂ ਦੇਣੀ ਆ।
ਦੇਣੀ ਹੈਗੀ।
ਸੋ ਵੀਰੋ, ਕੁਝ ਕੁ ਦਿਨ ਇਹਦੇ ਸੂਣ ਚ ਬਾਕੀ ਆ। ਬਾਕੀ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਵੱਛੀ ਦੇਖ ਸਕਦੇ ਹੋ। ਨਵਾਂ ਹਾਣ, ਦੂਸਰਾ ਸੂਆ ਸੂਰੀ ਆ, ਮੂੰਹੋਂ ਚਾਰ ਦੰਦ ਆ। ਤੇ
ਐਤਕੀ ਬਾਈ ਰਾਮ ਨੇ ਦੁੱਧ ਖੁੱਲਾ 22 23 ਕਿਲੋ ਐਨ ਖਰਾ ਦੁੱਧ ਪਾਉਣਾਗਾ।
ਠੀਕ ਆ, ਰੇਟ 88,000 ਰੁਪਈਆ, ਇਹਦੇ ਵਿੱਚੋਂ ਮੌਕੇ ਤੇ ਗੁੰਜਾਇਸ਼ ਹੋ ਜੂਗੀ ਹਨਾ।
ਕੋਈ ਮਾਨਤਾਨ ਕਰ ਦਾਂਗੇ ਆਏ ਗਏ ਵੀਰ ਦਾ।
ਠੀਕ ਹੈ, ਮਾਣ ਤਾਣ ਇਹਦੇ ਵਿੱਚੋਂ ਹੋ ਜੂ ਨਰਮ ਮੌਕੇ ਤੇ। ਬਾਕੀ
ਹਾਂ, ਇਹ 10 ਦਿਨ ਪੈਂਡਿੰਗ ਪੈਣੇ ਬੱਸੀ ਦੇ।
ਬਾਕੀ ਫਿਟਨੈਸ ਲੇਵੇ ਦੀ ਕੰਪੈਕਟ ਹਵਾਨਾ।
ਬਾਹਲਾ ਸੋਹਣਾ ਲੇਵਾ ਬਣਾਉਂਦੀ ਆ ਬਾਈ।
ਠੀਕ ਹੈ, ਜਿੰਦ ਜਾਨ ਸੋਹਣੀ ਸੁਨੱਖੀ ਵਾਧੂ ਆ ਹਨਾ।
ਹਾਂ।
ਸੋ ਕੱਦ ਕਾਠ ਤੇ ਬਾਕੀ ਹਵਾਨਾ ਵਗੈਰਾ ਦੇਖੋ ਪਿੰਡੇ ਤੇ।
ਕਲਰ ਕੁਲਰ ਹੋਰ ਸਹੀ ਨਹੀਂਗਾ, ਮੂੰਹ ਮੱਥਾ ਕੋਈ ਛੋਟੀ ਮੰਨ ਕੇ ਵੀਰ ਸੌਦਾ ਨਾ ਕਰੇ ਵੀ ਪਤਾ ਨਹੀਂ ਗਾਂਢੀ ਹੋਊਗੀ।
ਜੀ।
ਕੋਈ ਪਹਾੜਾਂ ਦੇ ਵੀਰੇ ਜਰਸੀ ਨਹੀਂ ਇਹ।
ਕਹਿਣ ਦਾ ਭਾਵ ਦੁੱਧ ਦੀ ਐਵਰੇਜ ਕਿ 20 ਤੋਂ ਪਾਰ ਵਾਲੀ ਹੈਗੀ ਆ।
20 ਤੋਂ ਪਲੱਸ ਖੁੱਲਾ ਖਰਾ ਦੁੱਧ ਦੂ ਬਾਈ ਆਰਾਮ ਨਾਲ ਜੀ।
ਠੀਕ ਹੈ, ਚਾਹੇ 20 ਕਿਲੋ ਮੰਨ ਕੇ ਪਰਚੇਸ ਕਰ ਲੇ ਬੰਦਾ ਬੈ।
ਬਾਈ 22 23 ਕਿਲੋ ਆਰਾਮ ਨਹੀਂ ਦੂਗੀ, 20 ਕਿਲੋ ਵਾਲਾ ਦਾ ਕਿਹੜਾ ਰੌਲਾ ਦੁੱਧ ਇਹ 25 ਕਿਲੋ ਵੀ ਦੇ ਦੇ, ਕਿਉਂਕਿ ਮੌਸਮ ਵੀ ਵਧੀਆ ਹੁਣ।
ਠੀਕ ਹੈ। ਠੀਕ ਹੈ, ਇਹ ਤੋਂ ਹੁਣ ਮੰਨ ਕੇ ਚਲੋ ਫਰਕ ਪੈ ਜਾਣਾ ਦਿਨਾਂ ਦਾ।
ਹਾਂ।
ਤੇ ਇਹ ਸੀਗੀ ਪਹਿਲੇ ਨੰਬਰ ਤੇ, ਦੂਸਰਾ ਸੂਆ ਸੂਰੀ ਆ। ਅੱਗੇ ਦੂਜੇ ਨੰਬਰ ਜਿਹੜੀ ਵੈੜ ਦੇਖ ਰਹੇ ਹਾਂ ਆਪਾਂ।
ਇਹ ਬਾਈ ਦੂਜਾ ਸੂਆ ਸੂੰਦੀ ਹੈਗੀ।
ਜੀ।
ਪਲੂਨ ਨੇ 23 ਕਿਲੋ ਦਿੱਤਾ ਹੈਗਾ।
ਜੀ।
ਐਤੀ ਮਰਜ਼ੀ ਜਿਹੜਾ ਮਰਜ਼ੀ ਵੀਰ ਮੰਨ ਕੇ ਲੈ ਲੇ ਵੀ ਦੁੱਧ ਐ ਮੰਨ ਕੇ 25 ਕਿਲੋ ਖਰਾ ਦੁੱਧ ਪਾਊਗੀ।
ਕਹਿ ਇੱਕ ਦਿਨ ਕੱਢ ਜੂਗੀ ਸੂਣ ਦੇ ਜੀ ਇਹ?
ਸੂਣ ਦੇ ਬਈ ਇਹ ਮੰਨ ਕੇ ਇੱਕ ਹਫ਼ਤਾ ਪੈਂਡਿੰਗ ਪਿਆ ਬੈਠਦਾ ਤੇ 23 ਕਿਲੋ ਇਹਨੇ ਪਲੂਣੇ ਦੁੱਧ ਦਿੱਤਾ, ਇਹ ਵੀ ਬੰਨ ਕੇ ਐ ਮੰਨ ਕੇ ਚੱਲ ਜਿਵੇਂ ਕੋਈ ਫਾਰਮ ਚ ਨਹੀਂ ਲਈ ਪਈ।
ਜੀ। ਜੀ।
ਸੀਮਲੇ ਦੀ ਪੂਰਾ ਟੌਪ ਤੇ ਲੱਗਿਆ, ਪ੍ਰੀਤ ਤੋਂ ਗੱਭਣਾ ਬਾਈ ਇਹ।
ਜੀ, ਪ੍ਰੀਤ ਤੋਂ ਗੱਬਣਾ, ਹਫਤਾ ਹਫਤਾ ਕੱਢ ਜੂਗੀ ਜੀ।
ਪ੍ਰੀਤ ਬੋਲੋ ਤੋਂ ਗੱਭਣਾ ਜੀ ਇਹ ਸੈਕਸ ਤੋਂ। ਹਫ਼ਤਾ ਪੈਂਡਿੰਗ ਪਿਆ ਇਹਦਾ ਆਰਾਮ ਨਾਲ, ਦੁੱਧ 25 ਕਿਲੋ ਖਰਾ ਦੁੱਧ ਦੇਣਾ ਇਹਨੇ।
ਰੇਟ ਇਹਦਾ?
ਰੇਟ ਬਈ ਇਹਦਾ ਲੈਣ ਦੇਣੀ ਹੈਗੀ, ਇਹ ਵੀ ਬੈੜ ਆਪਾਂ 90,000 ਦੀ ਦੇ ਦਾਂਗੇ।
90 ਚੋਂ ਮਾਣ ਤਾਣ ਮੌਕੇ ਤੇ ਹੋ ਜਾਊਗਾ।
ਮਾਨਤਾਨ ਕਰ ਦਾਂਗੇ ਵੀਰੇ, ਮੂੰਹੋਂ ਇਹ ਦੰਦਾਂ 'ਚ ਹੀ ਆ ਬੈੜ ਇਹ ਵੀ।
ਸੋ ਵੀਰੋ ਦੰਦ ਦੇਖੋ, ਹਲੇ ਸੈਕੇ ਦੰਦ ਦੇ ਵੱਛੀ ਚੱਕਦੀ ਪਈ ਆ ਹਨਾ।
ਨਾ ਵੀਰੇ, ਛਿੱਕਦੇ ਚੱਕਦੇ ਆ, ਕੰਨੀਆਂ ਖੜੀਆਂ ਨਹੀਂ ਆ।
ਜੀ।
ਆ ਕੰਨੀਆਂ, ਦੁੱਧ ਵਾਲਾ ਦੰਦ ਖੜਾ ਹੈ ਜੀ ਇਸ ਟਾਈਮ ਆ।
ਜੀ ਜੀ। ਸੋ ਵੀਰੋ ਦੂਜੇ ਨੰਬਰ ਤੇ ਬੈਠ ਦੇਖ ਸਕਦੇ ਜਰਸੀ, ਮੂੰਹ ਮੱਥਾ ਚੰਗਾ, ਟੋਆ ਵਗੈਰਾ, ਤੇ ਜਰਸੀ ਦਾ ਸੀਮਨ ਲੱਗਿਆ ਪ੍ਰੀਤ ਦਾ।
ਪ੍ਰੀਤ ਗੱਭਣ ਤੋਂ, ਸੱਚ ਤੋਂ ਗੱਭਣਾ ਬਈ, ਮਾਲਕ ਨੇ ਦੱਸਣ ਅਨੁਸਾਰ।
ਠੀਕ ਆ ਜੀ।
ਹਾਂ,
ਪ੍ਰੀਤ ਤੋਂ ਗੱਭਣਾ ਤੇ ਬਾਕੀ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ। ਰੇਟ 90,000 ਰੁਪਈਆ, ਦੁੱਧ ਦੀ ਐਵਰੇਜ 24-25 ਕਿਲੋ ਦੀ।
25 ਕਿਲੋ ਬਈ ਖਰਾ ਦੁੱਧ ਦੂਗੀ, ਕਿਉਂਕਿ ਹੁੰਦੜੇ ਹੇਲ ਵਾਲੀ ਆ, ਕੋਈ ਐਂ ਹੈ ਨਹੀਂ ਕੋਈ ਛੋਟੀ ਹੈਗੀ, ਠੀਕ ਆ ਨਾ ਗੱਲ।
ਜੀ।
ਪੂਰੀ ਸਮੀ ਪਲੀ ਵੀ ਆ ਰਾਜੀ, ਬੋਡੀ ਸਕੋਰ ਬਹੁਤਾ ਬੈਠਦਾ
ਬਾਕੀ ਐ ਚਾਹੇ ਮਸ਼ੀਨੀ ਚਵਾਈ ਕਰ ਲੇ ਬੰਦਾ, ਚਾਹੇ ਹੱਥੀਂ।
ਚਾਹੇ ਹੱਥੀ ਬਈ ਐ ਬਣੂ ਬਣੂ ਬਹੁਤ ਢੱਲਾ ਬਹੁਤ ਇਹਨੇ, ਮੁੱਠੀ ਵਾਲਾ ਥਣ ਵੀ ਅਸਲ ਥਣ ਹੈਗਾ।
ਜੀ। ਸੋ ਮਿਲਕ ਵੇ ਨਾੜਾ ਨੂੜਾ ਚੰਗੀਆਂ, 90,000 ਰੁਪਏ ਦੀ ਡਿਮਾਂਡ ਆ, ਬਾਕੀ ਮੌਕੇ ਤੇ ਗੁੰਜਾਇਸ਼ ਵਗੈਰਾ ਹੋ ਜੂ।
ਹਾਂ,
ਪ੍ਰੀਤ ਦਾ ਲੱਗਿਆ ਹੋਇਆ ਸੈਕਸ ਵਾਲੇ ਤੇ ਸੀਮਨ। ਤੇ ਅੱਗੇ ਬਾਈ ਜੀ ਤੀਜੇ ਨੰਬਰ ਆਪਾਂ ਦੇਖ ਰਹੇ ਹਾਂ ਵੱਛੀ ਜਿਹੜੀ।
ਇਹ ਵੀ ਬਈ ਢਿੱਲੋਂ ਦੂਜਾ ਸੂਆ ਬੱਸੀ ਸੂੰਦੀ ਹੈਗੀ।
ਜੀ।
ਪਲੂਨ ਨੇ 19 20 19 20 ਕਿਲੋ ਦੁੱਧ ਚੱਲੀ ਵੀ ਹੈ।
ਠੀਕ ਆ, ਦੂਜਾ ਸੂਆ, ਦਿਨ ਕਹਿ ਕੱਢਦੀ ਆ ਹਜੇ?
ਹਜੇ ਬਈ ਇਹਦੇ 10 ਦਿਨ ਪੈਂਡਿੰਗ ਪੈਣੇ ਬੱਸੀ ਦੇ।
ਅੱਛਾ, 10 ਦਿਨ ਸੂਣ ਚ ਪੈਂਡਿੰਗ ਆ।
ਹਾਂ
ਤੇ ਦੁੱਧ ਦੀ ਗੱਲ ਕਰੀਏ ਐਤਕੀ ਆਪਾਂ ਇਹਦੀ?
ਬਈ, ਦੁੱਧ ਇੱਕ ਟਾਈਮ ਮੰਨ ਕੇ ਚੱਲ 22 23 ਕਿਲੋ ਮੰਨ ਕੇ ਜਿਹੜਾ ਮਰਜ਼ੀ ਲੈ ਲੇ। ਜੇ ਮਾਰ ਸਰਦੀ ਰੁੱਤ ਦੀ 25 ਕਿਲੋ ਖੁੱਲਾ ਖਰਾ ਦੁੱਧ ਦੂ ਬਾਸੀ ਆਰਾਮ ਨਾਲ ਜੀ।
ਰੇਟ ਕੀ ਰਹਿਣਾ?
ਰੇਟ ਬਈ ਇਹ ਲੈਣ ਦੇਣ ਹੀ ਹੈਗਾ ਤੇ 80,000 ਦੀ ਰੇਟ ਦਵਾਂਗੇ ਬਈ, ਮਾਂ ਤਾਂ ਕਰ ਦਾਂਗੇ ਆਰਾਮ ਨਾਲ ਹੀ।
80 ਚੋਂ ਮਾਣ ਤਾਣ ਹੋ ਜਾਊਗਾ।
ਦੰਦਾਂ 'ਚ ਇਹ ਬੱਸੀ ਹੈਗੀ, ਕਹਿਣ ਦੀ ਗੱਲ ਨਹੀਂ।
ਜੀ। ਕਹਿੰਦਾ ਵਾ ਸਾਰੀਆਂ ਦੰਦ ਪੱਟ ਪੱਟ ਲੈ ਕੇ ਜਾਵੇ ਵਾਲਾ।
ਮੈਂ ਕਹਣਾ ਬਈ ਯਾਰ ਇਹਦਾ ਚਾਰ ਦੇ ਪੂਰੇ ਦੇ ਛਿੱਕਦੇ ਇਹ ਚੱਕਦੇ ਆ, ਕੰਨੀਆਂ ਖੜੀਆਂ ਨੇ ਜੀ, ਖੜੀਆਂ ਨੇ ਬਈ ਇਹ।
ਕੰਨੀਆਂ ਦੁੱਧ ਵਾਲੀਆਂ ਖੜੀਆਂ ਵਾਲੇ। ਜੀ। ਤੇ
22 23 ਕਿਲੋ ਮੰਨ ਕੇ ਜਿਹੜਾ ਮਰਜ਼ੀ ਲੈ ਲੈ ਵੀਰੇ, ਕਿਉਂਕਿ ਨਵਾਂ ਜਾਨਵਰ ਹੈਗਾ, 5-4 ਸੂਏ ਜਿਹੜਾ ਮਰਜ਼ੀ ਵੀਰ ਖਿੱਚ ਲੈ, ਕੋਈ ਐ ਨਹੀਂ ਬੁੱਢੀ ਢੇਰੀ ਹੋਣ ਵਾਲੀ ਹੈ ਜੀ।
ਠੀਕ ਆ, ਰੇਟ ਜੀ, ਰੇਟ 80,000 ਰੁਪਈਆ।
80,000 ਦਾ ਮਾਨਤਾਨ ਕਰ ਦਾਂਗੇ ਅਸੀਂ ਜੋ ਬਈ।
ਠੀਕ ਹੈ, 22-23 ਕਿਲੋ ਦੁੱਧ ਦੀ ਐਵਰੇਜ।
22 23 ਕਿਲੋ ਦੁੱਧ ਖਰਾ ਖੁੱਲਾ ਖਰਾ ਦੁੱਧ ਦੂ ਬਈ ਬੱਸੀ।
ਸੋ ਕੱਦ ਕਾਠ ਚੰਗਾ, ਸੋਹਣੀ ਬਿਊਟੀ ਵਗੈਰਾ ਬਹੁਤ ਆ।
ਬਾਕੀ ਦੰਦਾਂ ਨੇ ਬਈ ਸਾਰੇ ਹੀ ਮਾਲ ਨਵਾਂ ਜਾਨਵਰ ਹੈਗਾ, ਕਿਉਂਕਿ ਉਹੀ ਗੱਲ ਵਾਂਗੂ ਜੇ ਜਾਨਵਰ ਨਵਾਂ ਹੋਊਗਾ ਮੰਨ ਕੇ ਚੱਲ ਵੀ ਛੇਤੀ ਦਾ ਢਿੱਲਾ ਨਹੀਂ ਹੁੰਦਾ, ਇਹ ਢਿੱਲਾ ਨਹੀਂ ਮੰਨ 5-7 ਸੂਏ ਵੀਰ ਕੋਈ ਖਿੱਚ ਲੈਂਦਾਗਾ।
ਜੀ। ਜਦੋਂ ਮਰਜ਼ੀ ਚੋ ਲਓ ਇਹਨੂੰ ਹਨਾ।
ਹਾਂ, ਜਦੋਂ ਮਰਜ਼ੀ ਫੇਰ ਵੇਚ ਲੈ ਜਾਏ।
ਜਾਇਜ਼ ਗੱਲ ਆ। 80 ਚੋਂ ਮਾਣ ਤਾਣ ਹੋ ਜੂ।
ਹਾਂ,
ਤੀਜੇ ਨੰਬਰ ਤੇ ਦੂਸਰਾ ਸੂਆ ਵੱਛੀ ਸੂ ਰਹੀ ਹੈ, ਸੂਣ ਦੇ ਵਿੱਚ ਇਹਦੇ ਹਫਤਾ ਖੰਡ ਬਾਕੀ ਪਿਆ ਹਜੇ। ਤੇ ਬਾਈ ਜੀ 4 ਨੰਬਰ ਜਿਹੜੀ ਦੇਖ ਰਹੇ ਹਾਂ ਆਪਾਂ।
ਇਹ ਬਾਈ ਦੂਜਾ ਸੂਆ ਬੱਸੀ ਸੂੰਦੀ ਹੈਗੀ ਤੇ ਮੂੰਹੋਂ ਇਹ ਵੀ ਛੇ ਦੰਦ ਹੈਗੀ, ਕੰਨੀਆਂ ਇਹਦੀਆਂ ਵੀ ਖੜੀਆਂ ਨੇ ਹਜੇ।
ਜੀ। ਜੀ।
ਤੇ ਇਹ ਆ ਮੰਨ ਕੇ 13 14 ਦਿਨ ਪੈਂਡਿੰਗ ਬਾਕੀ ਪੈਣਗੇ। ਪਲੂਨ ਨੇ 28 29 ਕਿਲੋ ਦੁੱਧ ਤੇ ਚੱਲੀ ਪਿਆ, ਫਾਰਮ ਚ ਲਈ ਆ, ਵਿਦ ਪ੍ਰੂਫ ਵਿਦ ਰਿਕਾਰਡ ਆਪਣੇ ਕੋਲੇ।
ਠੀਕ ਹੈ।
ਮੈਜਿਕ ਤੇ ਗੱਭਣਾ ਹੀ ਆਪੇ ਡਰਾਈਵਰ ਦੀ ਹੈ।
ਠੀਕ ਹੈ, ਸਾਰਾ ਬਾਇਓਡਾਟਾ ਇਹਦਾ ਮਿਲੂਗਾ।
ਮੈਜਿਕ ਤੋਂ ਬਈ ਸੈਕਸ ਤੋਂ ਗੱਭਣਾ ਹੀ ਇਹ।
ਜੀ, ਰੇਟ ਇਹਦਾ?
ਰੇਟ ਬਾਈ ਜੇ ਅੱਜ ਦਾ ਕਰਾਉਣਾ ਹੋਵੇ ਤੇ ਐ ਮੰਨ ਕੇ ਚੱਲ ਦਵਾਂਗੇ ਅੱਜ 1,15,000 ਦੀ ਵੱਛੀ ਦਵਾਂਗੇ।
ਗੁੰਜਾਇਸ਼ ਹੋ ਜੂਗੀ।
ਮਾਣ ਤਾਂ ਨਹੀਂ ਹੋਊ, ਬਾਹਲਾ ਵੱਟਾ ਨਹੀਂ ਪੈਣਾ ਵੀ ਕੋਈ ਵੀਰ ਕਹਦੇ ਹਨਾ ਵੀ ਲੱਖ ਦੀ ਦੇ ਦੇ ਜਾਂ 5 ਦੀ ਦੇ ਦੇ, ਵੀ ਬਸ 1.15 ਚ ਮਾਣ ਤਾਂ ਨਹੀਂ ਹੋਊਗਾ।
ਠੀਕ ਹੈ, 1.15। ਸੋ ਵੀਰੇ, ਚੌਥੇ ਨੰਬਰ ਤੇ ਬੈੜ ਦੇਖੋ, ਇਹਦੀ ਬਾਈ ਕਿੰਨੀਆਂ ਖੜੀਆਂ ਹਲੇ?
ਇਹ ਵੀ ਬਈ ਛੇ ਦੰਦਾਂ ਖੰਦੀਆਂ ਖੜੀਆਂ ਨੇ ਬਈ ਇਹਦੀਆਂ ਵੀ ਅਜੇ।
ਜੀ, ਦੂਜਾ ਸੂਆ ਸੂ ਰਹੀ ਆ, ਸੂਣ ਦੇ ਵਿੱਚ ਲੈ ਜੂ 15 ਦਿਨ ਹਜੇ, ਹਨਾ?
ਹਾਂ, ਹਜੇ ਬਈ ਲੈ ਜੂਗੀ 12 ਤੇ ਹਾਂ 15 ਮੰਨ ਕੇ ਲੈ ਲੈ ਵੀਰ ਜਿਹੜਾ ਮਰਜੀ, ਮੌਸਮ ਵਧੀਆ ਹੀ ਆਉਂਦਾ ਅੱਗੇ ਤਾਂ, ਤੇ ਉਹ ਜਦੋਂ ਦਾ ਤਿਆਰੀ ਹੋਊਗੀ ਉਦੋਂ ਦਾ ਭਾਅ ਵੀਰੇ।
ਜੀ, ਠੀਕ ਹੈ।
ਅੱਜ ਦਾ ਭਾਅ 1,15,000 ਰੁਪਏ ਬੈਠ ਦਾ।
ਠੀਕ ਹੈ, 1,15,000 ਰੁਪਈਆ ਰੇਟ ਆ।
ਦੁੱਧ ਬਾਈ ਇੱਥੇ ਮੰਨ ਕੇ ਚੱਲਦੇ ਆ, ਗਰਮੀ ਸਾਡੇ 35 ਕਿਲੋ ਦੁੱਧ ਆਰਾਮ ਨਹੀਂ ਹੁਣ ਵੀ ਬੈਠ ਪਾਊਗੀ
ਠੀਕ ਹੈ, 35 ਕਿਲੋ ਦੁੱਧ ਦਾ ਰੇਟ 1 ਲੱਖ।
ਵੀਰ ਮੰਨ ਕੇ ਆਦਾ ਜਾਂ 30 ਕਿਲੋ ਮੰਨ ਕੇ ਲੈਣਾ, ਕੋਈ ਐ ਨਹੀਂ ਵੀ ਕੋਈ ਛੋਟੀ ਹੈਗੀ, ਠੀਕ ਹੈ ਨਾ ਗੱਲ।
ਜੀ,
ਫੁੱਲ ਵੱਡੀ ਆ, ਆਪਣੇ ਕੋਲ ਫਾਰਮ ਦੀ ਵੀਡੀਓ ਹੈਗੀ, ਰਿਕਾਰਡਿੰਗ ਸਾਰਾ ਆਪਣੇ ਕੋਲ ਇਹਦਾ।
1.15 ਚੋਂ ਮਾਣ ਤਾਣ ਮੌਕੇ ਤੇ ਕਰ ਦਾਂਗੇ।
ਮਾਂ ਤਾਂ ਹੋਊ ਬਈ ਮੌਕੇ
ਦੂਜਾ ਸੂਆ, ਕੱਦ ਕਾਠ ਵੱਡੀ ਬੁੱਢੀ ਬਹੁਤ ਆ, ਫਿਟਨੈਸ ਦੇਖੋ ਲੇਵੇ ਦੀ, ਕੋਈ ਇਹ ਨਹੀਂ ਗੱਲ। ਅੰਡੈਵਰ ਦੇ ਸੀਮਨ ਦੀ ਆਪ ਅੱਗੇ ਵੀ ਸੋਹਣਾ ਚੰਗਾ ਸੀਮਨ ਹੈ
ਮੈਂ ਇੱਕ ਤੋਂ ਸੈਕਸ਼ਨ ਤੋਂ ਗੱਭਣਾ ਬਈ ਇਹ।
ਜੀ।
ਹਾਂ,
ਅੱਗੇ ਬਾਈ ਜੀ 5 ਨੰਬਰ ਜਿਹੜੀ ਬੈੜ ਦੇਖ ਰਹੇ ਹਾਂ ਆਪਾਂ।
ਇਹ ਬਈ ਦੂਜਾ ਸੂਆ ਸੂੰਦੀ ਆ ਬੈੜ ਇਹ, ਤੇ ਇਹਦੇ 17 ਦਿਨ ਬਾਕੀ ਨੇ ਬੱਸੀ ਦੇ ਹਜੇ।
ਜੀ। ਜੀ।
ਤੇ ਕਲੂਨ ਨੇ ਇਹਨੇ 35-36 ਕਿਲੋ ਦੁੱਧ ਪਾਇਆਗਾ।
ਜੀ।
ਐਤਕੀ ਮਾਲਕ ਨੇ ਆਪਾਂ ਨੂੰ ਕਿਹਾ ਵੀ ਕਹਿੰਦਾ 40 ਕਿਲੋ ਦੁੱਧ ਦਊਗੀ, ਤੇ ਵੀ ਜਿਹੜਾ ਮਰਜ਼ੀ ਵੀਰ ਮੰਨ ਕੇ ਚੱਲੋ, ਕਹਿੰਦਾ 40 ਤੋਂ ਪਲੱਸ ਵੀ ਆ ਸਕਦੀ ਹੈ।
ਜੀ,
ਕਹਿੰਦਾ ਚੜਾਈ ਚੜੂਈ ਬਹੁਤ ਆ ਬਾਈ, ਬਿਊਟੀ ਵੀ ਬਹੁਤ ਆ ਬੈੜ ਦੇ ਵਿੱਚ, ਸੁੰਦਰਪਣਾ ਹੀ ਬਥੇਰਾ ਗਾ, ਤੇ ਬੱਚੇ ਪੂਰੇ ਟੌਪ ਦੇ ਪੋਏ।
ਠੀਕ ਹੈ। ਬਾਕੀ ਪੈਠ ਪੂੜਾ ਚੜਾਈ ਚੜੂਈ ਬਹੁਤ ਉੱਪਰ। ਕਹਿੰਦਾ ਬਾ
ਇਹਦੇ ਵੀ 66 ਸੀਮਨ ਲੱਗਿਆ ਹੋਇਆ ਬਾਈ ਇਹਦੇ,
40 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਜੇ।
ਜਿਹੜਾ ਮਰਜ਼ੀ ਇਹ ਸਪਾਈਕ ਦਾ ਲੱਗਿਆ ਹੋਇਆ ਬਾਈ 66 ਆਵੇ ਹੌਟ ਸਟਾਰ ਦੀ ਹੈਗੀ।
ਜੀ, ਇਹਦਾ ਰੇਟ ਕੀ ਆ?
ਜਿਹੜਾ ਵੀਰੇ ਇਹਦਾ ਅੱਜ ਦਾ ਰੇਟ ਹੈਗਾ 1,55,000 ਰੁਪਇਆ ਹੋਇਆ ਬੱਸੀ ਦਾ।
ਮਾਨਤਾਨ ਕਰ ਦਾਂਗੇ।
ਆਏ ਬੰਦੇ ਦਾ
ਸੋ ਵੀਰੇ, ਪੰਜਵੇਂ ਨੰਬਰ ਤੇ ਬੈੜ ਦੇਖ ਰਹੇ ਹੋ, 12-15 ਦਿਨ ਇਹਦੇ ਬਾਕੀ ਪਿਆ ਸੂਣ ਚ, 1.55 ਕੀਮਤ ਆ। ਬਾਕੀ ਕੱਦ ਕਾਠ ਵੱਡੀ ਬੁੱਢੀ, ਹੁੰਦੜ ਹਿਲ ਬਹੁਤ ਆ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ।
ਬਿਊਟੀ ਬੈਠੀ ਬਾਈ ਬਹੁਤ ਆ ਬੱਸੀ ਦੇ ਵਿੱਚ, ਬੱਚੇ ਜਿੱਦਾਂ ਦੇ ਮਰਜ਼ੀ ਲੈ ਲੈ ਵੀਰੇ ਤੋਂ, ਠੀਕ ਹੈ ਨਾ ਗੱਲ, ਵੀ ਬਰੀਡ ਪੈਦਾ ਕਰਨ ਵਾਲੇ ਜਾਨਵਰ ਆ।
ਜੀ। ਬਾਕੀ ਫੇਸ ਬਿਊਟੀ ਵਗੈਰਾ ਦੇਖੋ ਹਨਾ, ਤੇ ਬਾਕੀ ਪਈ ਵੀ ਆ ਚਾਪੜ ਵਰਗੀ ਵੈੜ ਪਈ ਆ।
ਦੁੱਧ ਬਾਈ 40 ਕਿਲੋ ਖੁੱਲਾ ਖਰਾ ਦੁੱਧ ਦਊਗੀ, 37 ਕਿਲੋ ਐ ਮੰਨ ਕੇ ਪੀਕ ਤੇ ਚੱਲੀ ਵੀ ਹੈ।
ਜੀ, ਬਾਕੀ ਹਜੇ 15 ਦਿਨ ਇਹਦੇ ਪੈਂਡਿੰਗ ਪਿਆ ਹਨਾ।
ਪੈਂਡਿੰਗ ਪਏ ਨੇ ਬਾਈ ਜੀ।
ਠੀਕ ਹੈ, ਨੰਬਰ ਬੋਲ ਦਿਓ ਦੁਬਾਰੇ ਆਪਣਾ।
ਨੰਬਰ ਬਾਈ ਇਹ 9735 50 46 ਵੱਡੇ ਭਰਾ ਨੰਬਰ ਆ, 9877 868299 ਬਾਈ, ਇਹ ਦੂਜਾ ਨੰਬਰ ਆਪਣਾ ਜੀ।
ਸੋ ਪੰਜ ਵਹਿੜਾਂ ਦਿਖਾ ਦਿਆਂ ਗੱਭਣਾਂ, ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ।